ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਜਿਹੜੇ ਪੰਜਾਬ ਵਿੱਚ ਹੜ੍ਹ ਆਏ ਸੀ, ਉਹਨਾਂ ਵਿੱਚ ਸੇਵਾ ਕਰਦਿਆਂ ਤੇ ਆਪਾਂ ਚਾਰ ਪਰਿਵਾਰਾਂ ਦੀ ਘਰ ਦੇ ਛੱਤ ਪਾਉਣ ਦੀ ਸੇਵਾ ਲਈ ਸੀ ਸਾਰੀਆਂ ਸੰਗਤਾਂ ਦੇ ਨਾਲ ਰਲ ਮਿਲ ਕੇ, ਤੇ ਉਹਨਾਂ ਵਿੱਚੋਂ ਇੱਕ ਪਰਿਵਾਰ ਦੀ ਆਪਾਂ ਜਿਹੜੀ ਉਸਾਰੀ ਆ ਸ਼ੁਰੂ ਕਰਵਾ ਦਿੱਤੀ ਆ। ਤੇ ਇਸ ਪਰਿਵਾਰ ਨੂੰ ਦੋ ਕਮਰੇ ਤੇ ਇੱਕ ਰਸੋਈ ਆਪਾਂ ਬਣਵਾ ਕੇ ਦੇਣੀ ਆ। ਤੇ ਇਸ ਪਰਿਵਾਰ ਦਾ ਹੜ੍ਹ ਆਉਣ ਕਰਕੇ ਜਿਹੜਾ ਪੁਰਾਣਾ ਘਰ ਸੀ ਉਹਦੀ ਛੱਤ ਡਿੱਗ ਪਈ, ਬਾਲਿਆਂ ਵਾਲੀ ਛੱਤ ਸੀ ਤੇ ਪੁਰਾਣੀ ਗਾਰੇ ਦੀ ਛੱਤ ਹੋਈ ਸੀ, ਕੰਧਾਂ ਹੋਈਆਂ ਸੀ, ਉਹ ਸਾਰੀਆਂ ਡਿੱਗ ਪਈਆਂ ਸੀ। ਤੇ ਪਰਿਵਾਰ ਇੱਕ ਪਾਸੇ ਘਰ ਦੇ ਵਿੱਚ ਹੀ ਤਰਪਾਲ ਦੀ ਛੱਤ ਪਾ ਕੇ ਉਹਦੇ ਵਿੱਚ ਰਹਿੰਦਾ ਪਿਆ ਵਾ। ਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਵੀ ਸਾਡਾ ਹੁਣ ਜਿੱਦਾਂ ਤੁਸੀਂ ਪਹਿਲੋਂ ਵੱਡੇ ਪੱਧਰ ਤੇ ਸਾਥ ਦਿੰਦੇ ਆਏ ਜੇ, ਤੇ ਹੁਣ ਇਸੇ ਤਰ੍ਹਾਂ ਹੀ ਇਸ ਪਰਿਵਾਰਾਂ ਦੀ ਜਿਹੜੀਆਂ ਜਿਨ੍ਹਾਂ ਦੀ ਆਪਾਂ ਛੱਤ ਪਾ ਕੇ ਦੇਣੀ ਆ, ਵੱਡੇ ਪੱਧਰ ਤੇ ਸਾਥ ਦੇਣ।
ਤੇ ਪਿਛਲੇ ਦਿਨੀ ਜਿਹੜੇ ਹੜ੍ਹ ਆਏ ਸੀ, ਉਹਨਾਂ ਵਿੱਚ ਆਪਣੀ ਟੀਮ ਵੱਲੋਂ, Amritpalsinghmehron ਵੱਲੋਂ ਪਿੰਡਾਂ ਦੇ ਵਿੱਚ ਥਾਂ ਥਾਈਂ ਲੋੜਵੰਦ ਪਰਿਵਾਰਾਂ ਦੀ ਸੇਵਾ ਕੀਤੀ ਗਈ ਤੇ ਉਹਨਾਂ ਵਿੱਚੋਂ ਇੱਕ ਪਰਿਵਾਰ ਸਾਹਮਣੇ ਆਇਆ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਪਰਿਵਾਰ ਦਾ ਨੁਕਸਾਨ ਕਾਫੀ ਹੋਇਆ ਵਾ। ਪਿਛਲੇ ਦਿਨੀ ਆਪਾਂ ਤੁਹਾਨੂੰ ਸੰਗਤਾਂ ਨੂੰ ਅਪੀਲ ਵੀ ਕੀਤੀ ਸੀ ਵੀ ਚਾਰ ਪੰਜ ਘਰਾਂ ਦੀ ਆਪਾਂ ਛੱਤ ਪਾਉਣ ਦੀ ਸੇਵਾ ਲਈ ਆ, ਤੇ ਉਹਨਾਂ ਵਿੱਚ ਇੱਕ ਪਰਿਵਾਰ ਇਹ ਆ। ਇਹ ਪਰਿਵਾਰ ਦਾ ਆਪਾਂ ਕੰਮ ਸ਼ੁਰੂ ਕਰਾਉਣ ਲੱਗੇ ਹਾਂ, ਆਰੰਭ ਕਰਨ ਲੱਗੇ ਆ। ਪਰਿਵਾਰ ਦੇ ਵਿੱਚ ਪਿਤਾ ਜੀ ਨਾਲ ਉਹਨਾਂ ਦੀ ਧੀ ਇਕੱਲੀ ਰਹਿੰਦੀ ਆ ਤੇ ਉਹ ਇੱਧਰ ਛੱਤ ਪਾ ਕੇ ਆਪਣੇ ਤਰਪਾਲ ਦੇ ਵਿੱਚ ਰਹਿੰਦੇ ਆ। ਤੇ ਘਰ ਦੀ ਆਪਾਂ ਸੇਵਾ ਆਰੰਭ ਕਰਾਉਣ ਲੱਗੇ ਆ ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਸਾਡਾ ਸਾਥ ਦਿਓ, ਜਿੱਥੇ ਪਹਿਲੋਂ ਇੰਨਾ ਸਾਥ ਦਿੱਤਾ ਵਾ ਤੇ ਹੁਣ ਜਿਹੜੀ ਇਹ ਸੇਵਾ ਚੱਲਣੀ ਵੱਡੇ ਪੱਧਰ ਤੇ ਚੱਲਣੀ ਆ। ਤੇ ਆਪਣੇ ਦਸਵੰਧ ਵਿੱਚੋਂ, ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਤੇ ਇਹ ਸੇਵਾ ਵਿੱਚ ਭੇਜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।